ਤੁਹਾਨੂੰ ਦਰਸ਼ਨ ਕਰਾਉਂਦੇ ਆ ਕੇਂਦਰੀ ਜੇਲ੍ਹ ਫਿਰੋਜ਼ਪੁਰ ਦੇ, ਠੀਕ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ, 1856 'ਚ ਇਹ ਬਣੀ ਸੀ। ਆ ਇਹਦਾ ਗੇਟ ਹੈ, ਮੇਨ ਗੇਟ, ਤੇ ਅੰਦਰ ਆਪਣਾ ਹੈਗਾ ਕਾਕੜੀ, ਆਪਾਂ ਉਹਨੂੰ ਮਿਲਾਂਗੇ ਜਾ ਕੇ ਜੇਲ੍ਹ 'ਚ। ਲਓ ਜੀ ਮੁਨਸ਼ੀ ਜੀ, ਬਾਹਰ ਖੋਲਿਓ, ਕਾਕੜੀ ਨੂੰ ਮਿਲਣਾ, ਕਾਕੜੀ ਨੂੰ। ਹਾਂ ਹਾਂ, ਕਾਕੜੀ ਨੂੰ ਖੋਲਿਓ। ਲੈ ਮਾੜਾ ਜਿਹਾ ਬਾਹਰ ਤਾਂ ਆਜੋ ਮੁਨਸ਼ੀ ਜੀ। ਆ ਜੇਲ੍ਹ ਦਾ ਮੁਨਸ਼ੀ ਆ ਬਾਈ, ਠੀਕ ਹੈ। ਤੇ ਆਪਾਂ ਚੱਲਦੇ ਹਾਂ ਅੰਦਰ ਜੇਲ੍ਹ 'ਚ, ਕਾਕੜੀ ਨੂੰ ਮਿਲਦੇ ਹਾਂ। ਕਾਕੜੀ ਕਿਹੜੀ ਬੈਰਿੰਗ 'ਚ ਹੋਊਗਾ ਜੀ? ਅੱਛਾ, ਆ ਦੇਖ ਸਕਦੇ ਹੋ ਬਈ, ਆਪਾਂ ਅੱਜ ਕਾਕੜੀ ਨੂੰ ਜੇਲ੍ਹ 'ਚ ਮਿਲਣ ਆਏ ਆ। ਤੇ ਅਸਲ 'ਚ ਪਤਾ ਕੀ ਹੈ, ਇਹ ਜੇਲ੍ਹ ਨਹੀਂ ਹੈਗੀ ਗੀ, ਇਹ ਜੈਤੋ ਦੀ ਇੱਕ ਧਰਮਸ਼ਾਲਾ ਹੈ ਜਿਹਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਦੀ ਸ਼ੂਟਿੰਗ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ, ਆ ਦੇਖੋ, ਆ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਇਹ ਇੱਥੇ ਫਿਲਮ ਦੀ ਸ਼ੂਟਿੰਗ ਹੋਈ ਸੀਗੀ ਦੇਵ ਖਰੋੜ ਦੀ, ਯਾਨੀ ਕਿ ਜਦੋਂ ਇਹ ਧਰਮਸ਼ਾਲਾ ਸੁਰਖੀਆਂ 'ਚ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਦੇਵ ਖਰੋੜ ਦੀ ਫਿਲਮ ਬਣੀ ਸੀ ਉਰੇ ਬਲੈਕੀਆ। ਇੱਥੇ ਬੈਠੇ ਹੁੰਦੇ ਆ, ਉਹ ਗਿਆਨੀ ਦੀ ਪੱਗ ਤਾਰਨ ਨੂੰ ਕਹਿੰਦਾ ਹੁੰਦਾ ਤਾਂ ਉੱਧਰੋਂ ਦੇਵ ਖਰੋੜ ਆਉਂਦਾ ਹੁੰਦਾ ਆਹ ਝੰਡੇ ਜੇ ਕੋਲ, ਠੀਕ ਹੈ। ਇੱਥੇ ਇੱਕ ਉਹ ਲੱਗਿਆ ਸ਼ੈੱਡ ਜਿਹਾ, ਇਹ ਮੈਡਲ ਫਿਲਮ 'ਚ ਬਹੁਤ ਵਾਰ ਵਰਤਿਆ ਗਿਆ। ਕਹਿੰਦੇ ਤੌੜੇ 'ਚੋਂ ਪਾਣੀ ਨਹੀਂ ਪੀਣਾ, ਤੇ ਉਹ ਜਿਹੜਾ ਐਕਟਰ ਹੁੰਦਾ ਤੌੜੇ 'ਚੋਂ ਪਾਣੀ ਪੀਂਦਾ ਹੁੰਦਾ, ਦੇਖ ਸਕਦੇ ਹੋ ਤੁਸੀਂ। ਤੇ ਇੱਕ ਇਹ ਨਾਰਮਲੀ ਸੈੱਟ ਹੈ ਫਿਲਮਾਂ ਵਾਲਿਆਂ ਦਾ, ਆਹ ਦੇਖ ਸਕਦੇ ਹੋ। ਤੇ ਇੱਧਰ ਮੈਂ ਤੁਹਾਨੂੰ ਦਰਵਾਜ਼ਾ ਫਿਰ ਦਿਖਾ ਦਿੰਦਾ। ਇਹ ਵੀਰ ਆਪਾਂ ਆ ਗਏ ਜੇਲ੍ਹ ਦੇ ਅੰਦਰ, ਦੇਖ ਸਕਦੇ ਹੋ, ਤੁਹਾਨੂੰ ਅੰਦਰ ਦਾ ਨਜ਼ਾਰਾ ਦਿਖਾਉਂਦੇ ਆ। ਆਹ ਦੇਖ ਸਕਦੇ ਹੋ, ਪੂਰੀਆਂ ਬੈਰਿੰਗਾਂ ਬੂਰਿੰਗਾਂ ਬਣੀਆਂ ਹੋਈਆਂ ਸਾਰੀਆਂ, ਉੱਪਰ ਵੀ ਹੈ। ਤੇ ਇੱਧਰੋਂ ਤੁਹਾਨੂੰ ਦਿਖਾਉਂਦੇ ਆ, ਆਹ ਦੇਖ ਸਕਦੇ ਹੋ, ਪੂਰੀ ਘੈਂਟ ਲੋਕੇਸ਼ਨ ਹੈ ਇਹ। ਇਹ ਫਿਲਮਾਂ ਵਾਲਿਆਂ ਦਾ ਸੈੱਟ ਹੈ। ਸਭ ਤੋਂ ਪਹਿਲਾਂ ਕਹਿੰਦੇ ਇੱਥੇ ਸਭ ਬਲੈਕੀਆ ਫਿਲਮ ਸ਼ੂਟ ਹੋਈ ਸੀ, ਉਸ ਤੋਂ ਬਾਅਦ ਇਹ ਧਰਮਸ਼ਾਲਾ ਜਿਹੜੀ ਸੁਰਖੀਆਂ 'ਚ ਆਈ, ਇੱਥੇ ਬੈਠੇ ਹੁੰਦੇ ਆ। ਕਈ ਫਿਲਮਾਂ 'ਚ ਆਪਾਂ ਜੇਲ੍ਹ 'ਚ ਡੱਗੀ ਹੁੰਦੀ ਆ ਨਹਾਉਣ ਵਾਲੀ, ਦੇਖੇ ਹੋਣੇ ਤੁਸੀਂ, ਆਹ ਡੱਗੀ ਦੇ ਵੀ ਸੀਨ ਦੇਖੇ ਹੋਣੇ। ਤੇ ਉੱਧਰੋਂ ਬਹੁਤ ਸਾਰੀਆਂ ਫਿਲਮਾਂ 'ਚ, ਗਾਣਿਆਂ 'ਚ ਬਹੁਤ ਜ਼ਿਆਦਾ ਮਤਲਬ ਕਿ ਇਹ ਵਰਤੀ ਗਈ ਹੈ ਫਿਲਮਾਂ ਫੁਲਮਾਂ 'ਚ। ਤੇ ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਤੇ ਜੈਤੋ ਵਾਲਿਓ, ਤੁਸੀਂ ਤਾਂ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਠੀਕ ਹੈ, ਕਿਉਂਕਿ ਤੁਹਾਡੀ ਮੰਡੀ ਦੀ ਇਹ ਧਰਮਸ਼ਾਲਾ ਹੈ। ਸੋ ਬਹੁਤ ਸੋਹਣੀ ਲੋਕੇਸ਼ਨ ਹੈ, ਜੇ ਕਿਸੇ ਨੇ ਆਉਣਾ ਹੋਵੇ। ਤੇ ਸੇਠ ਹੈ ਜਿਹੜੇ ਇਹਨਾਂ ਦੇ, ਉਹ ਵੀ ਬਹੁਤ ਵਧੀਆ ਨੇ। ਅਸੀਂ ਪੁੱਛਣ ਗਏ ਵੀ ਥੋੜ੍ਹਾ ਵੀਡੀਓ ਬਣਾ ਲਈਏ, ਉਹ ਕਹਿੰਦਾ ਬਣਾ ਲਓ, ਕੋਈ ਦਿੱਕਤ ਨਹੀਂ, ਚਾਹੇ ਸਾਰਾ ਦਿਨ ਬਣਾਈ ਚੱਲੋ, ਸਾਨੂੰ ਕੋਈ ਉਹ ਨਹੀਂ ਕਹਿੰਦੇ। ਸੋ ਵਧੀਆ ਨੇਚਰ ਦੇ ਬੰਦੇ ਸੀਗੇ, ਮੈਨੂੰ ਵਧੀਆ ਲੱਗਿਆ ਉਹਨਾਂ ਨਾਲ ਮਿਲ ਕੇ। ਲੈ ਵੀ ਸ਼ੇਅਰ ਕਰ ਦਿਓ ਵੀਡੀਓ।